ਕੀ ਫਤਿਹ। ਅ, ਦਾਸ ਸਤਨਾਮ ਸਿੰਘ ਦੋਰਾਹਾ ਨਵਾਂ ਸ਼ਹਿਰ ਤੋਂ। ਅ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਇਸ ਟਾਈਮ ਸਤਲੁਜ ਦਰਿਆ ਦੇ ਕੰਢੇ ਤੇ ਖੜੇ ਆ ਔਰ ਇਹ ਪਿੰਡ ਬੁਰਜ ਟਹਿਲਦਾਸ ਔਰ ਲਗਾਤਾਰ ਤਲਵੰਡੀ ਸਿੰਘ ਮਿਰਜ਼ਾਪੁਰ, ਉਸ ਤੋਂ ਬਾਅਦ ਮਢਾਲਾ, ਤਾਜੋਵਾਲ, ਧੈਂਗੜਪੁਰ, ਅ, ਅ, ਤਾਜੋਵਾਲ ਮੰਡ, ਜਿੰਨੇ ਵੀ ਜਿੰਨੀਆਂ ਵੀ ਇਹ ਲੋਕੇਸ਼ਨਾਂ ਨੇ ਅਲੱਗ-ਅਲੱਗ, ਇਹ ਤਕਰੀਬਨ ਛੇ ਕ੍ਰਿਟੀਕਲ ਲੋਕੇਸ਼ਨਾਂ ਜਿਹੜੀਆਂ ਸਾਡੇ ਜ਼ਿਲ੍ਹੇ ਦੇ ਵਿੱਚ ਇਸ ਟਾਈਮ ਬਣੀਆਂ ਹੋਈਆਂ ਨੇ। ਲਗਾਤਾਰ ਵੱਡੇ ਪੱਧਰ ਤੇ ਸਾਡੇ ਇਲਾਕੇ ਦੀਆਂ ਸੰਗਤਾਂ ਵੱਲੋਂ ਜਿਹੜਾ ਬਹੁਤ ਵੱਡਾ ਸਹਿਯੋਗ ਦਿੱਤਾ ਜਾ ਰਿਹਾ, ਉਹਦੇ ਲਈ ਸਿਰ ਝੁਕਾ ਕੇ ਅਸੀਂ ਸਮੁੱਚੇ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ। ਬਹੁਤ ਦੂਰੋਂ ਦੂਰੋਂ ਸੰਗਤਾਂ, ਅਹ ਜਿੱਦਾਂ ਹੀ ਮੈਸੇਜ ਲੱਗਦਾ ਨਾਲ ਹੀ ਸਾਰੇ ਭਰਾ ਸਾਡੇ ਜਿਹੜੇ ਇੱਥੇ ਅਹ ਸਮਰਪਿਤ ਹੋ ਕੇ ਜਿਹੜਾ ਸੇਵਾ ਕਰ ਰਹੇ ਨੇ, ਸੋ ਸਾਰੇ ਭਰਾਵਾਂ ਨੂੰ ਬਹੁਤ ਬਹੁਤ ਦਿਲੋਂ ਅਹ ਸਲਾਮ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਔਰ ਨਾਲ ਪ੍ਰਸ਼ਾਸਨ ਵੱਲੋਂ ਵੀ ਜਿਹੜਾ ਅਹ ਪੁਖਤਾ ਪ੍ਰਬੰਧ ਕਰਕੇ ਜਿੱਥੇ ਜਾਲਾਂ ਦਾ ਪ੍ਰਬੰਧ, ਹੁਣ ਇੱਥੇ ਜਿਹੜੇ ਮਿਲਟਰੀ ਦੇ ਜਵਾਨ, ਮਾਨਯੋਗ ਡੀਸੀ ਸਾਹਿਬ ਹੁਣੇ ਆ ਕੇ ਗਏ ਨੇ, ਜਿਹੜੇ ਮਿਲਟਰੀ ਦੇ ਜਵਾਨ ਉਹਨਾਂ ਨੂੰ ਇੱਥੇ ਤੈਨਾਤ ਕਰ ਦਿੱਤਾ ਗਿਆ। ਮਿਲਟਰੀ ਦੀ ਇੱਕ ਟੁਕੜੀ ਜਿਹੜੀ ਆ ਹੁਣ ਇਸ ਬੰਦ ਦੀ ਇੱਥੇ ਇਸ ਪੁਆਇੰਟ ਦੀ ਬੁਰਜ ਟਹਿਲਦਾਸ ਦੀ ਰੱਖਿਆ ਕਰਨ ਦੇ ਲਈ ਜਿਹੜੀ ਉਹ ਐਲੋਕੇਟ ਕਰ ਦਿੱਤੀ ਗਈ ਹੈ। ਸੋ ਅਹ, ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਦੇ ਆ ਕਿ ਦੇਖੋ ਅਹ, ਜਿਹੜਾ ਇਹ ਪਾਣੀ ਦੇ ਅੱਗੇ, ਖਵਾਜੇ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੈਗਾ। ਅਹ, ਚੰਗੇ ਪ੍ਰਬੰਧ ਕਰਕੇ, ਸਭ ਤੋਂ ਵੱਡੀ ਗੱਲ ਕਿ ਲੋਕਾਂ ਦੀ ਵੱਡੀ ਸੇਵਾ ਕਰਕੇ ਹੁਣ ਤੱਕ ਆਪਣਾ ਜ਼ਿਲ੍ਹਾ ਜਿਹੜਾ ਸੁਰੱਖਿਅਤ ਹੈ। ਸੋ ਮਾਲਕ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਸੁਰੱਖਿਅਤ ਰਵੇ ਔਰ ਜਿਹੜਾ ਆਉਣ ਵਾਲੇ ਦਸ ਪੰਦਰਾਂ ਦਿਨ ਨੇ, ਸੋ ਇਦਾਂ ਹੀ ਇਲਾਕੇ ਦੀਆਂ ਸੰਗਤਾਂ ਲਗਾਤਾਰ ਪ੍ਰਸ਼ਾਸਨ ਨਾਲ ਜੁੜ ਕੇ ਇਹ ਪੂਰੇ ਬੰਨ੍ਹ ਦੀ ਆਪਾਂ ਨੂੰ ਪੂਰਾ ਜ਼ਿ- ਜ਼ਿਲ੍ਹਾ ਜਿੰਨਾ ਆਪਣਾ ਅ, ਤਕਰੀਬਨ ਪੰਜਾਹ ਤੋਂ ਸੱਠ ਕਿਲੋਮੀਟਰ ਦਾ ਏਰੀਆ ਜਿਹੜਾ, ਉਹਦੀ ਆਪਾਂ ਨੂੰ ਪੂਰੀ ਨਿਗਰਾਨੀ ਕਰਨੀ ਪਊਗੀ ਅ, ਤਾਂ ਕਿ ਆਪਾਂ ਜਿਹੜਾ ਇਸ ਔਖੇ ਸਮੇਂ ਦੇ ਵਿੱਚੋਂ ਆਪਣੇ ਲੋਕਾਂ ਨੂੰ ਬਚਾ ਸਕੀਏ।
ਦਿਲਵਾਰ ਦਾ ਰਾਤ ਦਾ ਆਪਾਂ ਦੇਖਦੇ ਹਾਂ, ਥੋੜਾ ਨੌਜਵਾਨਾਂ ਦੇ ਵਿੱਚ ਰੋਸ ਵੀ ਹੈ ਕਿ ਪ੍ਰਸ਼ਾਸਨ ਨੂੰ ਇੱਧਰ ਗੌਰ ਨਹੀਂ ਕੀਤਾ ਗਿਆ। ਥੋੜਾ ਜਿਹਾ ਉਹਨਾਂ ਤੇ ਰੋਸ ਹੈ ਵੀ ਪਾਰਟੀ ਵੱਲੋਂ ਇਹਨਾਂ ਦੀ ਕੀ, ਜਿਨ੍ਹਾਂ ਦਾ ਨੁਕਸਾਨ ਹੋਇਆ, ਕੀ ਹੈਲਪ ਕੀਤੀ ਜਾਵੇ।
ਮੈਂ ਤੁਹਾਨੂੰ ਦੱਸਦਾ, ਰੋਸ ਇਸ ਗੱਲ ਦਾ ਸੀ ਕਿ ਕਰੇਟ ਨਹੀਂ ਆ। ਮੈਂ ਰਾਤੀ ਅ, ਸਾਰੇ ਭਰਾਵਾਂ ਨੂੰ ਬੇਨਤੀ ਵੀ ਕੀਤੀ ਸੀ ਅ, ਔਰ ਸਭ ਤੋਂ ਮੇਨ ਪ੍ਰੋਬਲਮ ਇਹ ਆ ਕਿ ਇਹ ਜਿਹੜਾ ਡਰੇਨੇਜ ਵਿਭਾਗ ਆ, ਉਹਨਾਂ ਕੋਲ ਕਰੇਟ ਬਣਾਉਣ ਵਾਲੇ ਕਾਰੀਗਰ ਹੁੰਦੇ ਆ। ਸੋ ਉਹ ਜਿੰਨੀ ਆਪਣੀ ਲੇਬਰ ਹੈਗੀ ਹੈ, ਕਿਉਂਕਿ ਹੁਣ ਪੂਰੇ ਬੰਨ੍ਹ ਦੇ ਉੱਤੇ ਬਹੁਤ ਸਾਰੇ ਪੁਆਇੰਟ ਨੇ ਜਿੱਥੇ ਆਪਾਂ ਨੂੰ ਬੰਦਿਆਂ ਦੀ ਲੋੜ ਪਈ ਹੋਈ ਹੈ, ਟੀਮਾਂ ਲੱਗੀਆਂ ਹੋਈਆਂ ਆਲਰੇਡੀ। ਰਾਤੀ ਸਾਨੂੰ ਬੰਦੇ ਨਹੀਂ ਮਿਲ ਰਹੇ। ਅਸੀਂ ਸਾਰੇ ਅੱਗੇ ਬੇਨਤੀ ਕਰ ਰਹੇ ਹਾਂ ਕਿ ਭਾਈ ਅਸੀਂ ਉਹਨਾਂ ਨੂੰ ਦਿਹਾੜੀ ਦੇ ਦਾਂਗੇ, ਡਬਲ ਦਿਹਾੜੀ, ਟ੍ਰਿਪਲ ਦਿਹਾੜੀ ਦੇ ਦਾਂਗੇ, ਜੇ ਕੋਈ ਇਹ ਬਣਾਉਣਾ ਜਾਣਦਾ ਆ। ਸੋ ਅ, ਰਾਤੀ ਵੀ ਹੁਣ ਕੱਲ ਦੁਪਹਿਰੇ ਫਿਰ ਆਰਡਰ ਕੀਤੇ ਹਿਮਾਚਲ ਤੋਂ। ਸੋ ਕੀ ਹੋਇਆ?
ਕਰ ਲੋ।
ਕਰ ਲਓ ਕੰਮ, ਕਰ ਲਓ, ਕੋਈ ਗੱਲ ਨਹੀਂ। ਇੱਥੇ ਭਾਈ ਦੇਖੀ ਪਾਣੀ ਮਾੜੇ ਇੱਥੇ।
ਅਲੱਗ ਜ਼ਿਲ੍ਹਿਆਂ ਤੋਂ ਵੀ ਮੰਗਾਏ ਗਏ ਨੇ ਜਿੱਥੇ ਜਿੱਥੇ ਸ਼ਾਰਟੇਜ ਸੀਗੀ ਪੁਆਇੰਟਾਂ ਦੇ ਉੱਤੇ। ਔਰ ਕੱਲ ਹਿਮਾਚਲ ਦੇ ਅ, ਜਿਹੜਾ ਆਰਡਰ ਲਾ ਕੇ ਵਿਸ਼ੇਸ਼ ਤੌਰ ਤੇ ਅ, ਸਾਡੇ ਐਸਡੀਓ ਸਾਹਿਲ ਪਠਾਨੀਆ ਜੀ ਦੀ ਅ, ਇੱਥੇ ਸ਼ਲਾਘਾ ਕਰਨੀ ਬਣਦੀ ਹੈ ਕਿ ਉਹਨਾਂ ਨੇ ਲੋਕਾਂ ਦੀ ਅ, ਤਕਲੀਫ ਨੂੰ ਸਮਝਦਿਆਂ ਹੋਇਆਂ ਵੱਡੇ ਪੱਧਰ ਤੇ ਜਿਹੜੇ ਕਰੇਟ ਆ ਉਹ ਕੱਲ ਹਿਮਾਚਲ ਤੋਂ ਮੰਗਵਾ ਕੇ ਇੱਥੇ ਪ੍ਰੋਵਾਈਡ ਕਰਾਏ ਨੇ। ਸੋ ਹਰ ਤਰ੍ਹਾਂ ਦਾ ਇੰਤਜ਼ਾਮ ਹੈ, ਇਦਾਂ ਦੀ ਕੋਈ ਗੱਲ ਨਹੀਂ
ਜਲਵਾਹਾ ਸਾਹਿਬ, ਪਹਿਲੇ ਦਿਨ ਤੋਂ ਹੀ ਤੁਸੀਂ ਸੇਵਾਵਾਂ ਆਪਣੀਆਂ ਨਿਭਾ ਰਹੇ ਹੋ, ਕਿਸ ਤਰ੍ਹਾਂ ਦੀ ਸਥਿਤੀ ਚੋਂ ਗੁਜ਼ਰਨਾ ਪਿਆ?
ਜੀ।
ਕਿਉਂਕਿ ਪੂਰਾ ਹਫ਼ਤਾ ਬਹੁਤ ਵੱਡੀ ਇੱਕ ਮੁਸੀਬਤ ਆਈ ਹੈ, ਰਾਤ ਦਿਨ ਸੇਵਾ ਨਿਭਾਈ ਆ, ਹਾਲਾਤ ਕਿਸ ਤਰ੍ਹਾਂ ਦੇ ਗੁਜ਼ਰੇ ਆ?
ਜੀ ਦੇਖੋ, ਅਹ, ਤਕਰੀਬਨ ਪਿਛਲੇ ਮੈਂ ਜਿੱਦਣ ਇੱਕ ਹਫ਼ਤੇ ਤੋਂ ਤਕਰੀਬਨ ਬੰਨ ਤੇ ਹੀ ਆ, ਔਰ ਅਸੀਂ ਚੰਗੀ ਤਰ੍ਹਾਂ ਪੂਰੇ ਇਲਾਕੇ ਦੀਆਂ ਜਿਹੜੀਆਂ ਸੰਗਤਾਂ ਨੇ, ਸਾਰਾ ਇਲਾਕਾ ਜਿੰਨਾ, ਅਹ, ਖਾਸ ਕਰ ਬੇਟ ਦਾ ਇਲਾਕਾ, ਅਹ, ਸਾਡੇ ਲੋਕ ਚੰਗੀ ਤਰ੍ਹਾਂ ਸੁੱਤੇ ਨਹੀਂ ਹੈਗੇ। ਸੋ ਇਹ ਲੋਕਾਂ ਦੇ ਹੁਣ ਤੱਕ ਜੱਦੋ-ਜਹਿਦ ਸਦਕਾ ਹੀ ਜਿਹੜਾ ਆਪਾਂ ਆਪਣੇ ਜ਼ਿਲ੍ਹੇ ਨੂੰ ਬਚਾਇਆ ਹੋਇਆ। ਮਾਨਯੋਗ ਡੀਸੀ ਸਾਹਿਬ, ਸਾਡਾ ਸਮੁੱਚਾ ਪ੍ਰਸ਼ਾਸਨ ਜਿੱਥੇ ਉਹ ਆਪਣੀ ਜ਼ਿੰਮੇਵਾਰੀ ਬਾਖੂਬੀ ਨਿਭਾ ਰਿਹਾ, ਉੱਥੇ ਇਲਾਕੇ ਦੀਆਂ ਸੰਗਤਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਹੈ, ਉਹਦੀ ਬਦੌਲਤ ਹੀ ਆਪਾਂ ਬਚੇ ਹੋਏ।
ਨੌਜਵਾਨ ਵੀਰਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਨੌਜਵਾਨ ਵੀਰਾਂ ਨੂੰ ਇਹੀ ਕਹਿਣਾ ਚਾਹੁੰਦਾ ਜੀ ਕਿ ਜਿਸ ਤਰ੍ਹਾਂ ਤੁਸੀਂ ਸਾਰਿਆਂ ਨੇ ਰੋਲ ਨਿਭਾਇਆ, ਉਹਦੇ ਅੱਗੇ ਸਿਰ ਝੁਕਦਾ, ਉਹਦੇ ਤੁਹਾਡੀ ਸੇਵਾ ਨੂੰ ਸਲਾਮ ਆ। ਸੋ ਇਸੇ ਤਰ੍ਹਾਂ ਅਗਲੇ ਆਉਣ ਵਾਲੇ ਜਿਹੜੇ ਦਸ ਪੰਦਰਾਂ ਦਿਨ ਕ੍ਰਿਟੀਕਲ ਹੈਗੇ ਨੇ, ਅਹ ਜਦੋਂ ਤੱਕ ਇਹ ਪੂਰਾ ਨਾਰਮਲ ਨਹੀਂ ਹੋ ਜਾਵਾ ਹੋ ਜਾਂਦਾ, ਉਦੋਂ ਤੱਕ ਪੂਰੀ ਜਿਹੜੀ ਭਾਖੜੇ ਦੀ ਆਪਣੇ ਬੰਨ ਦੀ ਜਿਹੜਾ ਜ਼ਿਲ੍ਹੇ ਚੋਂ ਲੰਘਦਾ, ਉਹਦੀ ਪੂਰੀ ਪਹਿਰੇਦਾਰੀ ਕਰੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਹੈਗਾ ਉਹ ਜ਼ਿਲ੍ਹੇ ਦੇ ਸੰਗਤਾਂ ਦਾ, ਲੋਕਾਂ ਦਾ, ਲੋਕਲ ਜਿਹੜੇ ਹੈਗੇ ਨੇ ਵਾਸੀਆਂ ਦਾ, ਉਹਨਾਂ ਦਾ ਸਭ ਤੋਂ ਵੱਧ ਯੋਗਦਾਨ ਰਿਹਾ। ਤੇ ਮੈਂ ਇਹ ਬੜੀ ਖੁਸ਼ੀ ਨਾਲ ਕਹਿਣਾ ਚਾਹਾਂਗਾ ਕਿ ਉਹਨਾਂ ਦੇ ਯੋਗ ਸਦਕਾ ਹੀ ਸੀਗਾ ਜਿਹੜਾ ਕਿ ਅਸੀਂ ਇਹ ਚੀਜ਼ਾਂ ਨੂੰ ਅ, ਇਸ ਸਟੇਜ ਤੱਕ ਆਪਾਂ ਖਿੱਚਣ 'ਚ ਕਾਮਯਾਬ ਹੋਏ ਹਾਂ ਤੇ ਬਚਾਅ ਦੇ ਵਿੱਚ ਕਾਮਯਾਬ ਹੋਏ।
ਸਰ, ਜਿੱਥੇ ਨੌਜਵਾਨ ਵੀਰਾਂ ਨੇ ਵੱਡੀ ਸੇਵਾ ਨਿਭਾਈ ਆ, ਉੱਥੇ ਬੀਬੀਆਂ, ਭੈਣਾਂ, ਮਾਤਾਵਾਂ ਨੇ ਵੀ ਲੰਗਰ ਬਣਾ ਕੇ ਤਕਰੀਬਨ ਦਸ ਬਾਰਾਂ ਦਿਨਾਂ ਤੋਂ ਲਗਾਤਾਰ ਰਾਤ ਦਿਨ ਸੇਵਾ ਕੀਤੀ। ਉਹਨਾਂ ਦੇ ਜਜ਼ਬੇ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਕਿਸੇ ਵੀ ਪੁਆਇੰਟ ਤੇ ਤੁਸੀਂ ਚਲੇ ਜਾਓ, ਪ੍ਰਸ਼ਾਸਨ ਜਿਹੜਾ ਹੈਗਾ, ਅਸੀਂ ਸਾਡੇ ਸਾਰਿਆਂ ਦੇ ਦਿਮਾਗ 'ਚ ਹੁੰਦਾ ਵੀ ਜੀ ਬਚਾਓ ਦਾ ਕੰਮ ਕੀਤਾ ਜਾਵੇ, ਲੇਬਰ ਵੱਧ ਤੋਂ ਵੱਧ ਮੁਹੱਈਆ ਕਰਾਈ ਜਾਵੇ, ਸੰਗਤਾਂ ਆ ਜਾਣ, ਲੇਕਿਨ ਕਿਸੇ ਵੀ ਪੁਆਇੰਟ ਦੇ ਉੱਤੇ ਸਾਨੂੰ ਇੱਕ ਤੋਂ ਦੂਜੀ ਵਾਰੀ ਇਸ ਚੀਜ਼ ਬਾਰੇ ਸੋਚਣਾ ਹੀ ਨਹੀਂ ਪਿਆ ਜੀ ਕਿ ਰੋਟੀ ਕਿੱਥੋਂ ਆਊ।
ਜੀ।
ਠੀਕ ਹੈ ਜੀ, ਤੋਂ ਲੰਗਰ ਤੇ ਆਪਣੇ ਆਪ ਹੀ ਗੁਰੂ ਮਹਾਰਾਜ ਦਾ ਲੰਗਰ ਜਿਹੜਾ ਹੈਗਾ ਉਹ ਚੱਲੀ ਜਾ ਰਿਹਾ ਹੈਗਾ ਤੇ ਉਹਨਾਂ ਦੇ ਜਜ਼ਬੇ ਦੀ ਜੀ ਮੈਂ ਇਹਦੇ ਵਿੱਚ ਕੀ ਹੋਰ ਗੱਲ।
ਜੀ, ਜਿਹੜੇ ਨੌਜਵਾਨ ਵੀਰਾਂ ਨੇ ਸੇਵਾ ਨਿਭਾਈ ਆ, ਕੀ ਉਹਨਾਂ ਨੂੰ ਛੱਬੀ ਜਨਵਰੀ ਤੇ ਸਪੈਸ਼ਲ ਸਨਮਾਨ ਕੀਤਾ ਜਾਵੇਗਾ?
ਬਿਲਕੁਲ ਜੀ, ਬਿਲਕੁਲ।
ਜੀ, thank you sir.
ਇੱਕ ਯਾਰ ਮੈਨੂੰ ਇੱਕ ਚੀਜ਼ ਦੀ ਇੱਥੇ ਕਮੀ ਲੱਗੀ। ਮੈਂ ਏਡੀ ਸਾਹਿਬ।